ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਜਨੋ, ਅੱਜ ਆਪਾਂ 24ਵੀਂ ਪੌੜੀ ਤੋਂ ਜਪੁਜੀ ਸਾਹਿਬ ਦੀ ਵਿਚਾਰ ਆਰੰਭ ਕਰਦੇ ਹਾਂ। ਆਓ ਮਨ ਬਿਰਤੀਆਂ ਇਕਾਗਰ ਕਰਕੇ ਸਤਿਗੁਰਾਂ ਦੀ ਪਾਵਨ ਬਾਣੀ ਸਰਵਣ ਕਰੀਏ ਜੀ। ਅੰਤ ਨ ਸਿਫਤੀ ਕਹਿਣ ਨ ਅੰਤ। ਇੱਥੇ ਧਿਆਨ ਦੇ ਨਾਲ ਦੇਣ ਵਾਲੀ ਗੱਲ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ, ਅੰਤ ਨ ਸਿਫਤੀ ਕਹਿਣ ਨ ਅੰਤ। ਪਰਮੇਸ਼ਵਰ ਦੀ ਵਡਿਆਈ ਦਾ ਕੋਈ ਅੰਤ ਨਹੀਂ। ਸਿਫਤੀ ਕਹਿੰਦੇ ਆ ਸਿਫਤ ਕਰਨੀ, ਉਸਤਤ ਕਰਨੀ, ਉਸਤਤ ਮਨ ਮੈਂ ਕਰ ਨਿਰੰਕਾਰ। ਸਤਿਗੁਰੂ ਜੀ ਕਹਿੰਦੇ ਅੰਤ ਨਹੀਂ ਹੈ। ਜਿਹੜੀ ਸਿਫਤੀ ਪਰਮਾਤਮਾ ਦੀ ਵਡਿਆਈ ਦਾ ਕੋਈ ਅੰਤ ਨਹੀਂ ਤੇ ਕਹਿਣ ਵਾਲਿਆਂ ਦਾ ਵੀ ਕੋਈ ਅੰਤ ਨਹੀਂ ਹੈ ਜੀ। ਅੰਤ ਨਾ ਕਰਨਾ ਦੇਣ ਨਾ ਅੰਤ। ਪਰਮਾਤਮਾ ਨੇ ਅੰਤ ਨਾ ਜਾਪੈ ਕੀਤਾ ਆਕਾਰ, ਜਿਹੜਾ ਇਹ ਆਕਾਰ ਬਣਾਇਆ, ਜਿਹੜਾ ਕੁਛ ਕੀਤਾ, ਜੇ ਉਹਦੀ ਆਪਾਂ ਗਿਣਤੀ ਮਿਣਤੀ ਕਰੀਏ ਤੇ ਉਹਦਾ ਵੀ ਕੋਈ ਅੰਤ ਨਹੀਂ ਹੈ, ਉਹ ਵੀ ਬੇਅੰਤ ਹੈ। ਔਰ ਫਿਰ ਪਰਮਾਤਮਾ ਜੋ ਦਾਤਾਂ ਦੇ ਰਿਹਾ ਸਾਰੀ ਸ੍ਰਿਸ਼ਟੀ ਨੂੰ, ਲੱਖ 84 ਜੋਨ ਉਪਾਈ, ਰਿਜ਼ਕ ਦਿਆ ਸਭੂ ਕੋ ਤਦਕਾ, ਉਹਨੂੰ ਦੇਖੀਏ ਉਹਦਾ ਵੀ ਕੋਈ ਅੰਤ ਨਹੀਂ। ਜੁਗਾਂ ਜੁਗੰਤਰ ਖਾਈ ਖਾਏ, ਗੁਰੂ ਸਾਹਿਬ ਜੀ ਕਹਿੰਦੇ ਜੁਗਾਂ ਜੁਗੰਤਰਾਂ ਤੋਂ ਉਹ ਜਿਹੜੇ ਉਹਦੀ ਦਿੱਤੀ ਦਾਤਾਂ ਨੂੰ ਲੋਕ ਭੋਗੀ ਜਾਂਦੇ ਨੇ। ਅੰਤ ਨਾ ਵੇਖਣ ਸੁਣਨ ਨਾ ਅੰਤ। ਤੇ ਜੇ ਵੇਖਣਾ ਕਰੀਏ ਉਸ ਪਰਮਾਤਮਾ ਦੀ ਕੁਦਰਤ ਨੂੰ, ਤੇ ਭਾਵੇਂ ਤੁਸੀਂ ਰਾਤ ਦਿਨ ਦੇਖੀ ਜਾਓ, ਲਗਾਤਾਰ ਦੇਖੀ ਜਾਓ, ਗੁਰੂ ਸਾਹਿਬ ਜੀ ਕਹਿੰਦੇ ਉਹਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ। ਤੇ ਜੇਕਰ ਸੁਣਨ ਲੱਗ ਜਾਓ ਉਸ ਪਰਮਾਤਮਾ ਦੀ ਸਿਫਤ ਸਲਾਹ, ਦੀ ਵਡਿਆਈਆਂ ਨੂੰ, ਉਹਦੇ ਕੀਤੇ ਹੋਏ ਆਕਾਰ, ਉਹਦੀ ਕੀਤੀਆਂ ਹੋਈਆਂ ਗੱਲਾਂ ਬਾਤਾਂ, ਜੋ ਵੀ ਕੁਛ ਰੱਬ ਨੇ ਬਣਾਇਆ, ਉਹਦੇ ਬਾਰੇ ਜੇਕਰ ਸੁਣੋ ਤਾਂ ਵੀ ਕੋਈ ਅੰਤ ਨਹੀਂ ਆ ਸਕਦਾ। ਅੰਤ ਨਾ ਜਾਪੈ ਕਿਆ ਮਨ ਮੰਤ। ਇਸ ਗੱਲ ਦਾ ਵੀ ਕੋਈ ਅੰਤ ਨਹੀਂ ਕਿ ਪਰਮਾਤਮਾ ਦੇ ਮਨ ਵਿੱਚ ਕੀ ਖਿਆਲ ਹੈ। ਉਹਦੇ ਮਨ ਦੀ ਗੱਲ ਕੋਈ ਨਹੀਂ ਜਾਣ ਸਕਦਾ, ਪਰਮਾਤਮਾ ਦਾ ਭੇਦ ਕਿਸੇ ਨੂੰ ਨਹੀਂ। ਅੰਤ ਨਾ ਜਾਪੈ ਕੀਤਾ ਆਕਾਰ। ਫਿਰ ਏਡਾ ਵੱਡਾ ਆਕਾਰ ਬਣਾਇਆ ਪਰਮਾਤਮਾ ਨੇ, ਧਰਤੀਆਂ ਬਣਾਈਆਂ, ਸੂਰਜ ਤੇ ਚੰਦਰਮਾ ਬਣਾਏ। ਇਹ ਪਰਮਾਤਮਾ ਨੇ ਕਿੰਨੇ ਖੰਡ ਤੇ ਬ੍ਰਹਮੰਡ ਪੈਦਾ ਕੀਤੇ, ਉਹਦੇ ਵਿੱਚ ਜੀ ਜਾਤ ਰੰਗਾਂ ਕੇ ਨਾਮ ਸਭਨਾ ਲਿਖਿਆ ਬੁੜੀ ਕਲਾਮ। ਕਿੰਨੇ ਜੀਵ ਜੰਤੂ ਪੈਦਾ ਕੀਤੇ, 84 ਲੱਖ ਜੋਨੀਆਂ ਪੈਦਾ ਕੀਤੀਆਂ, ਕਿੰਨੇ ਪਹਾੜ ਪੈਦਾ ਕੀਤੇ, ਕਿੰਨੇ ਨਦੀਆਂ ਪੈਦਾ ਕੀਤੀਆਂ, ਕਿੰਨੇ ਸਮੁੰਦਰ ਪੈਦਾ ਕੀਤੇ। ਕੋਈ ਅੰਤ ਨਹੀਂ ਪਾ ਸਕਦਾ ਪਰਮਾਤਮਾ ਦੀ ਕੀਤੀ ਹੋਈ ਰਚਨਾ ਦਾ। ਅੰਤ ਨਾ ਜਾਪੈ ਪਾਰਾਵਾਰ, ਇਧਰਲਾ ਤੇ ਉਧਰਲਾ ਕੋਈ ਅੰਤ ਨਹੀਂ ਹੈ। ਕਿੱਥੋਂ ਸ਼ੁਰੂਆਤ ਹੋਈ ਹੈ ਤੇ ਕਿੱਥੇ ਜਾ ਕੇ ਖਤਮ ਹੋਣਾ, ਇਹਦਾ ਵੀ ਕੋਈ ਪਤਾ ਨਹੀਂ।
ਅੰਤ ਕਾਰਨ ਕੇਤੇ ਬਿਲ ਲਾਹੇ, ਤਾਂ ਕੇ ਅੰਤ ਨਾ ਪਾਏ ਜਾਹੇ। ਪਰਮਾਤਮਾ ਦੇ ਭੇਤ ਨੂੰ ਲੈਣ ਵਾਸਤੇ, ਅੰਤ ਦਾ ਭਾਵ ਆ ਉਹਦਾ ਅੰਤ ਲੱਭਣ ਵਾਸਤੇ, ਇਸ ਸ੍ਰਿਸ਼ਟੀ ਦਾ ਕੋਈ ਛੋਰ ਤੇ ਲੱਭ ਜੇ, ਪਤਾ ਲੱਗ ਜੇ ਸਾਨੂੰ ਵੀ ਕਿੱਥੋਂ ਸ਼ੁਰੂ ਹੁੰਦਾ ਕੰਮ, ਕਿੱਥੇ ਜਾ ਕੇ ਖਤਮ ਹੁੰਦਾ। ਪਰਮਾਤਮਾ ਦੀ ਵਡਿਆਈ ਦਾ ਭੇਤ ਪਾਉਣ ਵਾਸਤੇ ਬਹੁਤੇ ਲੋਕ ਜਿਹੜੇ ਨੇ ਉਹ ਬਿਰਲਾਂ ਉੱਤੇ ਬਿਰਲਾਪ ਕਰਦੇ ਨੇ, ਕੋਸ਼ਿਸ਼ ਕਰਦੇ ਨੇ, ਤਰਲੇ ਮਾਰਦੇ ਪਏ ਨੇ। ਪਰ ਗੁਰੂ ਸਾਹਿਬ ਜੀ ਕਹਿੰਦੇ ਤਾਂ ਕਿ ਅੰਤ ਨਾ ਪਾਏ ਜਾਏ, ਇਸ ਅੰਤ ਨੂੰ ਕੋਈ ਪਾ ਨਹੀਂ ਸਕਦਾ, ਪਰਮਾਤਮਾ ਦਾ ਭੇਦ ਕੋਈ ਨਹੀਂ ਪਾ ਸਕਦਾ। ਇਹੋ ਅੰਤ ਨਾ ਜਾਣੈ ਕੋਏ, ਬਹੁਤਾ ਕਹੀਏ ਬਹੁਤਾ ਹੋਏ। ਐਸਾ ਪਰਮਾਤਮਾ ਦਾ ਸਿਸਟਮ ਬਣਾਇਆ ਹੋਇਆ ਕਿ ਉਹਦਾ ਕੋਈ ਅੰਤ ਨਹੀਂ ਪਾ ਸਕਦਾ। ਜਿੰਨਾ ਆਪਾਂ ਆਖਾਂਗੇ ਓਨਾ ਹੋਰ ਵੱਡਾ ਹੋ ਜਾਂਦਾ। ਕਿਸੇ ਪਾਸੇ ਚਲੇ ਜਾਓ ਤੁਸੀਂ, ਕੋਈ ਵੀ ਅੰਤ ਨਹੀਂ ਪਾ ਸਕਦਾ। ਗੁਰੂ ਸਾਹਿਬ ਜੀ ਕਹਿੰਦੇ ਜਿੰਨਾ ਅੰਤ ਪਾਉਣ ਦੀ ਕੋਸ਼ਿਸ਼ ਕਰੋਗੇ, ਜਿੰਨੀ ਵਡਿਆਈਆਂ ਦੱਸਣ ਦੀ ਕੋਸ਼ਿਸ਼ ਕਰੋਗੇ, ਉਹ ਪਰਮਾਤਮਾ ਦਾ ਇਹ ਕੀਤਾ ਹੋਇਆ ਆਕਾਰ, ਉਹਦੀ ਸਿਫਤ ਸਲਾਹ, ਉਹਦੀ ਵਡਿਆਈ, ਉਹਦਾ ਇਹ ਗੁੱਝਾ ਭੇਦ ਹੋਰ ਵੱਡਾ ਹੁੰਦਾ ਜਾਂਦਾ ਹੈ ਜੀ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਸਾਹਿਬ ਵੱਡਾ ਹੈ ਤੇ ਉਸ ਵੱਡੇ ਸਾਹਿਬ ਦੇ ਕੋਲ ਮਹਾਰਾਜ ਕਹਿੰਦੇ ਅਸਥਾਨ ਜਿਹੜਾ ਉਹ ਹੋਰ ਵੀ ਉੱਚਾ। ਔਰ ਫਿਰ ਉਸ ਉੱਚੇ ਅਸਥਾਨ ਦੇ ਉੱਤੇ ਮਹਾਰਾਜ ਕਹਿੰਦੇ ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਉਸ ਮਾਲਕ ਦੇ ਵਡਿਆਈ ਤੋਂ ਵੱਡਾ ਉੱਚਾ ਉਹਦਾ ਨਾਮ ਹੈ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਮ। ਮਹਾਰਾਜ ਕਹਿੰਦੇ ਪਹਿਲਾਂ ਆਪਣੇ ਆਪ ਨੂੰ ਸਾਜਨਾ ਕੀਤਾ ਰੱਬ ਨੇ ਤੇ ਆਪਣੇ ਨਾਮ ਨੂੰ ਸਾਜਨਾ ਕੀਤਾ। ਨਾਮ ਦੀ ਸਿਰਜਣਾ ਵੀ ਪਰਮਾਤਮਾ ਨੇ ਕੀਤੀ ਹੈ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਵੱਡਾ ਸਾਹਿਬ ਹੈ ਔਰ ਉਹਦਾ ਥਾਂ ਵੀ ਬਹੁਤ ਵੱਡਾ, ਔਰ ਉਹਦੇ ਵੱਡੇ ਥਾਂ ਦੇ ਉੱਤੇ ਉਹਦਾ ਨਾਮ ਸੁਸ਼ੋਭਿਤ ਹੈ। ਜਿਹੜਾ ਨਾਮ ਉਹਦਾ ਉਸ ਤੋਂ ਵੀ ਉੱਚਾ ਹੈ। ਨਾਮੇ ਕੀ ਵਡਿਆਈ ਕਹੀ ਨਾ ਜਾਏ। ਮਹਾਰਾਜ ਕਹਿੰਦੇ ਨਾਮ ਦੀ ਵਡਿਆਈ ਕੋਈ ਕਹਿ ਨਹੀਂ ਸਕਦਾ। ਇਸ ਕਰਕੇ ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਕੋਈ ਐਡਾ ਵੱਡਾ ਹੋਵੇ, ਐਡਾ ਉੱਚਾ ਹੋਵੇ, ਰੱਬ ਜਿੱਡਾ ਹੋਵੇ ਕੋਈ, ਜਿੰਨਾ ਰੱਬ ਹੈ ਔਰ ਰੱਬ ਦਾ ਜੋ ਸਿਸਟਮ ਬਣਾਇਆ ਹੋਇਆ, ਮਹਾਰਾਜ ਕਹਿੰਦੇ ਉਹਨੂੰ ਤਾਂ ਹੀ ਜਾਣ ਸਕਦਾ ਜੋ ਕੋਈ ਰੱਬ ਜਿੱਡੀ ਮੱਤ ਰੱਖਦਾ ਹੋਵੇ, ਵਾਹਿਗੁਰੂ ਜਿੱਡਾ ਦਿਮਾਗ ਰੱਖਦਾ ਹੋਵੇ, ਤਾਂ ਜਾ ਕੇ ਉਸ ਪਰਮਾਤਮਾ ਦੀ ਸਿਰਜਣਾ ਦੇ ਬਾਰੇ ਭੇਤ ਆਏਗਾ। ਜੇਵੜ ਆਪ ਜਾਣੈ ਆਪੇ ਆਪ, ਨਾਨਕ ਨਦਰੀ ਕਰਮੀ ਦਾਤ। ਪਰ ਜਿੱਡਾ ਵੱਡਾ ਆਪ ਹੈ, ਆਪਣੀ ਵਡਿਆਈਆਂ ਨੂੰ ਪਰਮਾਤਮਾ ਆਪੇ ਹੀ ਜਾਣਦਾ ਹੈ, ਤੇ ਜਾਂ ਫਿਰ ਉਹ ਜਾਣਦਾ ਹੈ ਜਿਸ ਦੇ ਉੱਤੇ ਪਰਮਾਤਮਾ ਆਪਣੀ ਨਜ਼ਰ ਕਰ ਦਵੇ, ਆਪਣੀ ਬਖਸ਼ਿਸ਼ ਦੀ ਦਾਤ ਕਰ ਦਵੇ।
ਤੇਰੀ ਵਡਿਆਈ ਤੂੰ ਹੈ ਜਾਣੈ, ਔਰ ਨਾ ਦੂਜਾ ਜਾਣੈ। ਗੁਰੂ ਸਾਹਿਬ ਜੀ ਕਹਿੰਦੇ ਹੋਰ ਕੋਈ ਜਾਣ ਨਹੀਂ ਸਕਦਾ। ਜਾਂ ਫਿਰ ਜਿਸ ਨੂੰ ਤੂੰ ਇਹ ਵਡਿਆਈ ਬਖਸ਼ਿਸ਼ ਕਰ ਦੇਵੇ, ਜਿਸ ਨੂੰ ਆਪਣੀ ਮਿਹਰ ਕਰ ਦੇਵੇ, ਨਜ਼ਰ ਕਰ ਦੇਵੇ, ਤੇ ਵਾਹਿਗੁਰੂ ਜੀ ਉਹ ਤੇਰੇ ਬਾਰੇ ਜਾਣ ਸਕਦਾ ਹੈ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਕਰਮ ਪਰਮਾਤਮਾ ਦੀ ਬਖਸ਼ਿਸ਼, ਪਰਮਾਤਮਾ ਦੀ ਬਖਸ਼ਿਸ਼ਾਂ ਨੂੰ ਲਿਖਿਆ ਨਹੀਂ ਜਾ ਸਕਦਾ। ਔਰ ਉਹ ਪਰਮਾਤਮਾ ਬਹੁਤ ਵੱਡਾ ਦਾਤਾ ਹੈ, ਜਿਸ ਨੂੰ ਕਿਸੇ ਦੇ ਕੋਲੋਂ ਕੋਈ ਉਮੀਦ ਨਹੀਂ। ਐਸਾ ਦਾਤਾ ਹੈ, ਕਿਸੇ ਕੋਲੋਂ ਕੋਈ ਉਮੀਦ ਨਹੀਂ। ਉਹਦੇ ਮਨ ਵਿੱਚ ਰਤਾ ਜਿੰਨਾ ਵੀ ਲਾਲਚ ਨਹੀਂ ਕਿ ਮੈਂ ਕਿਸੇ ਨੂੰ ਕੋਈ ਦਾਤ ਦਿੰਦਾ ਪਿਆ ਤੇ ਕੋਈ ਮੈਨੂੰ ਕੁਛ ਦੇਵੇਗਾ, ਐਸਾ ਕੁਛ ਵੀ ਨਹੀਂ ਹੈ। ਕਿਸੇ ਕੋਲੋਂ ਕੋਈ ਆਸ ਨਹੀਂ ਰੱਖਦਾ ਪਰਮਾਤਮਾ, ਕੋਈ ਲਾਲਚ ਨਹੀਂ ਹੈ। ਤੇ ਪਰਮਾਤਮਾ ਦੇ ਦਰ ਤੋਂ ਮੰਗਣ ਵਾਲੇ ਕਿੰਨੇ ਕੁ ਆਓ ਦੇਖੀਏ। ਕੇਤੇ ਮੰਗੈ ਜੋਧੇ ਅਪਾਰ, ਬੜੇ ਬੜੇ ਯੋਧੇ, ਬੜੇ ਬੜੇ ਸੂਰਬੀਰ, ਬੜੇ ਬੜੇ ਮਹਾਬਲੀ, ਜਿਨ੍ਹਾਂ ਨੇ ਤਾਕਤ ਹਾਸਲ ਕੀਤੀ ਤੇ ਪਰਮਾਤਮਾ ਦੇ ਦਰ ਤੋਂ ਹੀ ਮੰਗਿਆ ਉਹਨਾਂ ਨੇ, ਵਾਹਿਗੁਰੂ ਦੇ ਦਰ ਤੋਂ ਮੰਗੀ ਇਹ ਦਾਤਾਂ, ਇਹ ਤਾਕਤ, ਇਹ ਜਿਹੜੀ ਸ਼ਕਤੀ ਜਿੰਨੀ ਵੀ ਪ੍ਰਾਪਤ ਹੋਈ ਯੋਧਿਆਂ ਨੂੰ, ਵਾਹਿਗੁਰੂ ਦੇ ਦਰ ਤੋਂ ਪ੍ਰਾਪਤ ਹੋਈ ਹੈ। ਕਿੰਨੇ ਹੀ ਯੋਧੇ ਤੇਰੇ ਕੋਲੋਂ ਮੰਗਦੇ ਪਏ ਨੇ। ਕੇਤਿਆਂ ਗਣਤ ਨਹੀਂ ਵਿਚਾਰ ਹੈ। ਵਾਹਿਗੁਰੂ ਜੀ ਮੈਂ ਗਿਣਤੀ ਕਰਾਂ ਤੇ ਕੋਈ ਵਿਚਾਰ ਵਿੱਚ ਨਹੀਂ ਆਉਂਦੀ ਗੱਲ, ਉਹਨਾਂ ਦਾ ਵਿਚਾਰ ਗਿਣਤੀ ਨਹੀਂ ਕੀਤੀ ਜਾ ਸਕਦੀ। ਕੇਤੇ ਖਪ ਟੂਟੈ ਵੇਕਾਰ, ਕਿੰਨੇ ਐਸੇ ਨੇ ਜਿਹੜੇ ਵਿਕਾਰਾਂ ਦੇ ਵਿੱਚ ਖਪ ਖਪ ਕੇ ਟੁੱਟਦੇ ਨੇ, ਖਪਦੇ ਪਏ ਨੇ, ਖਚਿਤ ਹੋ ਗਏ ਵਿਕਾਰਾਂ ਦੇ ਵਿੱਚ ਤੇ ਅੰਤ ਹੋ ਗਿਆ ਉਹਨਾਂ ਦਾ। ਮਹਾਰਾਜ ਕਹਿੰਦੇ ਕੇਤੇ ਖਪ ਟੁੱਟੈ ਵੇਕਾਰ, ਵਿਕਾਰਾਂ ਦੇ ਵਿੱਚ ਬੇਕਾਰ ਜਿਹੜੇ ਸਨ, ਵਿਕਾਰ ਤੇ ਦਿੱਤੀ ਪਰਮਾਤਮਾ ਨੇ, ਰਚਨਾ ਤੇ ਬੜੀ ਸੁੰਦਰ ਬਣਾਈ ਸੀ, ਪਰ ਰਚਨਾ ਨੂੰ ਉਹਨਾਂ ਨੇ ਆਪਣੇ ਵਿਕਾਰਾਂ ਦੇ ਨਾਲ ਜੋੜ ਲਿਆ। ਮਨ ਸਵਾਦਾਂ ਵਿੱਚ, ਵਿਕਾਰਾਂ ਵਿੱਚ ਖੁੱਭ ਗਿਆ ਤੇ ਗੁਰੂ ਸਾਹਿਬ ਜੀ ਕਹਿੰਦੇ ਉਹ ਜਿਹੜੇ ਟੁੱਟ ਗਏ, ਖਤਮ ਹੋ ਗਏ। ਕੇਤੇ ਲੈ ਲੈ ਮੁਕਰ ਪਾਹੇ, ਕਿੰਨੇ ਲੈ ਲੈ ਕੇ ਦਾਤਾਂ ਨੂੰ ਮੁਕਰ ਪਾਉਂਦੇ ਨੇ, ਕਹਿੰਦੇ ਸਾਨੂੰ ਤੇ ਦਿੱਤਾ ਹੀ ਕੁਛ ਨਹੀਂ। ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਸਾਨੂੰ ਰੱਬ ਨੇ ਕੁਛ ਨਹੀਂ ਦਿੱਤਾ, ਰੱਬ ਦੇ ਕੋਲੋਂ ਕੁਛ ਨਹੀਂ ਅਸੀਂ ਲਿਆ। ਉਹ ਲੈ ਕੇ ਦਾਤਾਂ ਮੁਕਰ ਜਾਂਦੇ, ਵਾਹਿਗੁਰੂ ਤੂੰ ਸਾਨੂੰ ਕੁਝ ਦਿੰਦਾ ਹੀ ਨਹੀਂ, ਤੂੰ ਸਾਨੂੰ ਕਦੇ ਕੁਝ ਦਿੱਤਾ ਹੀ ਨਹੀਂ। ਪਰ ਜਿਹੜਾ ਜੀਵਨ ਹੈ, ਤੂੰ ਜੀਵਨ ਤੂੰ ਪ੍ਰਾਣ ਆਧਾਰਾ, ਤੁਝੈ ਪੇਖ ਪੇਖ ਮਨ ਸਾਧਾਰਾ, ਤੂੰ ਸਾਜਨ ਤੂੰ ਪ੍ਰੀਤਮ ਮੇਰਾ, ਚਿਤੈ ਨ ਵਿਸਰੈ ਕਾਹੂ ਬੇਰਾ। ਪਰ ਦੇਖੀਏ ਤਾਂ ਇੱਕ ਇੱਕ ਸਵਾਸ ਉਸ ਪਰਮਾਤਮਾ ਦੀ ਅਮਾਨਤ ਹੈ। ਇੱਕ ਇੱਕ ਸਵਾਸ ਜਿਹੜਾ ਆਪਾਂ ਲੈ ਰਹੇ ਹਾਂ, ਇਹ ਵਾਹਿਗੁਰੂ ਦੇ ਰਿਹਾ ਤਾਂ ਲੈ ਰਹੇ ਹਾਂ। ਜਿੰਨਾ ਰਿਜ਼ਕ ਰੋਟੀ ਅਸੀਂ ਭੋਗ ਰਹੇ ਹਾਂ, ਜਿੰਨਾ ਪਦਾਰਥ ਸਾਡੇ ਕੋਲ ਹੈ, ਜਿੰਨੀ ਵਡਿਆਈਆਂ, ਜਿੰਨੇ ਸੁੱਖ, ਇਹ ਸਾਰੇ ਰੱਬ ਦੇ ਦਿੱਤੇ ਹੋਏ ਨੇ। ਸਰੀਰ ਦੇ ਜਿੰਨੇ ਅੰਗ ਰੱਬ ਨੇ ਬਣਾਏ ਨੇ। ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ। ਜੇ ਪ੍ਰਸਾਦ ਸੁਗੰਧ ਤਨ ਲਾਵੈ, ਤਿਸ ਕੋ ਸਿਮਰਤ ਪਰਮਗਤ ਪਾਵੈ। ਜੇ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਇ ਸਦਾ ਮਨ ਅੰਦਰ। ਜੇ ਪ੍ਰਸਾਦ ਬਿਰਹ ਸੰਗ ਸੁਖ ਬਸਨਾ, ਆਠ ਪਹਿਰ ਸਿਮਰੋ ਤਿਸ ਰਸਨਾ। ਜੇ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਣ ਜੋਗ। ਐਸਾ ਵਾਹਿਗੁਰੂ, ਐਸਾ ਵੱਡਾ ਪਰਮਾਤਮਾ ਹੈ। ਤੇ ਗੁਰੂ ਸਾਹਿਬ ਜੀ ਕਹਿੰਦੇ ਕਿੰਨੇ ਹੀ ਦਾਤਾਂ ਲੈ ਲੈ ਕੇ ਮੁੱਕਰੀ ਜਾਂਦੇ ਹਨ ਤੇ ਕਿੰਨੇ ਹੀ ਮੂਰਖ ਜਿਹੜੇ ਉਹ ਦਾਤਾਂ ਨੂੰ ਖਾਈ ਜਾਂਦੇ ਤੇ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦੇ। ਕੇਤੀਆਂ ਦੁੱਖ ਭੂਖ ਸਦ ਮਾਰ, ਐ ਵੀ ਦਾਤ ਤੇਰੀ ਦਾਤਾਰ। ਤੇ ਕਿੰਨਿਆਂ ਲੋਕਾਂ ਉੱਤੇ ਦੁੱਖ ਤੇ ਭੁੱਖ ਦੀ ਮਾਰ ਪੈਂਦੀ ਰਹਿੰਦੀ, ਹਰ ਵੇਲੇ ਦੁਖੀ ਰਹਿੰਦੇ ਨੇ। ਮਹਾਰਾਜ ਕਹਿੰਦੇ ਆ, ਸੁਖ ਦੁੱਖ ਪ੍ਰਭ ਦੇਵਨ ਹਾਰ, ਅਵਰ ਤਿਆਗ ਤੂੰ ਤਿਸੈ ਚਿਤਾਰ। ਦੁੱਖ ਤਿਸੈ ਪੈ ਆਖੀਏ, ਸੁਖ ਜਿਸੈ ਹੀ ਪਾਸ। ਦੁੱਖ ਦੀ ਫਰਿਆਦ ਉਹਦੇ ਅੱਗੇ ਜਾ ਕੇ ਕਰੋ ਜਿਹਦੇ ਕੋਲ ਸੁੱਖ ਹੋਵੇ। ਪਰ ਮਨੁੱਖ ਤੇ ਮਨੁੱਖ ਕੋਲ ਜਾ ਕੇ ਫਰਿਆਦ ਕਰਦਾ, ਮਨੁੱਖ ਦੇ ਕੋਲੋਂ ਮੰਗਦਾ। ਤੇ ਗੁਰੂ ਸਾਹਿਬ ਕਹਿੰਦੇ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਇੱਕ ਹੈ ਭਗਵਾਨ। ਕਿ ਮਨੁੱਖ ਦੀ ਤੇ ਟੇਕ ਹੀ ਛੱਡ ਦੇ, ਮਨੁੱਖ ਕੁਛ ਨਹੀਂ ਦੇ ਸਕਦਾ ਕਿਸੇ ਨੂੰ, ਪਰਮਾਤਮਾ ਦੇ ਹੁਕਮ ਤੋਂ ਬਿਨਾਂ ਕੁਛ ਮਿਲ ਹੀ ਨਹੀਂ ਸਕਦਾ। ਇਸ ਕਰਕੇ ਕਈਆਂ ਤੇ ਦੁੱਖ ਤੇ ਭੁੱਖਾਂ ਦੀ ਮਾਰ ਪਈ ਰਹਿੰਦੀ, ਹਰ ਵੇਲੇ ਦੁਖੀ ਰਹਿੰਦੇ ਨੇ, ਹਰ ਵੇਲੇ ਭੁੱਖੇ ਰਹਿੰਦੇ ਨੇ। ਇਹ ਦੁੱਖ ਤੇ ਭੁੱਖ ਜਿਹੜੇ ਆ, ਹੁਣ ਕਈ ਮੁਲਕਾਂ ਦੇ ਵਿੱਚ ਆਪਾਂ ਦੇਖਦੇ ਹਾਂ ਪਾਣੀ, ਪੀਣ ਵਾਲਾ ਪਾਣੀ ਨਹੀਂ, ਕਈ ਮੁਲਕਾਂ ਦੇ ਵਿੱਚ ਖਾਣ ਵਾਲਾ ਅੰਨ ਪੂਰਾ ਪੈਦਾ ਨਹੀਂ ਹੁੰਦਾ। ਤੇ ਫਿਰ ਕੀ ਉਲਾਮਾ ਰੱਬ ਨੂੰ ਦਈਏ ਵੀ ਰੱਬਾ ਤੂੰ ਇਹਨਾਂ ਨੂੰ ਕਿਉਂ ਨਹੀਂ ਦਿੱਤਾ? ਮਹਾਰਾਜ ਕਹਿੰਦੇ ਕਰਮ ਭੂਮ ਬੀਜੇ ਸੋ ਖਾਓ। ਇਹ ਕਰਮ ਭੂਮ ਹੈ ਤੁਹਾਡੀ, ਖੇਤ ਸਰੀਰ ਜੋ ਬੀਜੀਆ ਸੋ ਅੰਤ ਖਲੋਵਾ ਆਏ। ਜੋ ਤੁਸੀਂ ਬੀਜਿਆ ਉਹ ਤੁਸੀਂ ਵੱਢਣਾ, ਆਪੇ ਬੀਜ ਆਪੇ ਹੀ ਖਾਓ। ਇਸ ਕਰਕੇ ਰੱਬ ਨੂੰ ਦੋਸ਼ ਨਾ ਦਿਓ। ਦੱਦੈ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆਂ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ ਕਿ ਕਿੰਨੇ ਹੀ ਦੁੱਖ ਤੇ ਭੁੱਖ ਦੇ ਨਾਲ ਜੂਝਦੇ ਪਏ ਨੇ, ਐ ਵਾਹਿਗੁਰੂ ਜੀ ਇਹ ਵੀ ਤੇਰੀ ਦਾਤ ਹੈ ਉਹਨਾਂ ਦੇ ਵਾਸਤੇ। ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕੈ ਕੋਏ। ਤੇ ਭਾਈ ਇਹਦੇ ਵਿੱਚੋਂ ਆਜ਼ਾਦ ਕਿਵੇਂ ਹੋ ਸਕਦਾ ਮਨੁੱਖ? ਜੇ ਕਿਸੇ ਨੂੰ ਦੁੱਖ ਪਿਆ ਹੋਵੇ, ਕਿਸੇ ਨੂੰ ਭੁੱਖ ਪਈ ਹੋਵੇ, ਪਦਾਰਥਾਂ ਦੀ ਘਾਟ ਹੋਵੇ, ਤੇ ਫਿਰ ਇਹਦੇ ਵਿੱਚੋਂ ਦੁੱਖਾਂ ਤੋਂ ਨਿਜਾਤ ਕਿਵੇਂ ਪਾਈ ਜਾ ਸਕਦੀ ਹੈ? ਤੇ ਗੁਰੂ ਸਾਹਿਬ ਜੀ ਕਹਿੰਦੇ ਆ ਕਿ ਨਿਜਾਤ ਵੀ ਉਸ ਮਾਲਕ ਦੇ ਕੋਲ ਅਰਦਾਸ ਕਰਕੇ, ਬੇਨਤੀਆਂ ਕਰਕੇ, ਉਸ ਪਰਮਾਤਮਾ ਤੋਂ, ਉਸ ਪਰਮਾਤਮਾ ਦਾ ਸਿਮਰਨ ਕਰਕੇ, ਬੇਨਤੀਆਂ ਕਰਕੇ, ਅਰਦਾਸਾਂ ਕਰਕੇ ਇਹਨਾਂ ਦੁੱਖ ਤੇ ਭੁੱਖ ਦੀ ਕੈਦ ਵਿੱਚੋਂ ਛੁਟਕਾਰਾ ਹੋ ਸਕਦਾ।
ਬੰਦ ਖਲਾਸੀ ਭਾਣੇ ਹੋਏ, ਪਰਮਾਤਮਾ ਦੀ ਰਜ਼ਾ ਵਿੱਚ ਰਹਿਣ ਕਰਕੇ ਕਿ ਪਰਮਾਤਮਾ ਜੋ ਤੂੰ ਦਿੱਤਾ ਮੇਰੇ ਕਰਮਾਂ ਵਿੱਚ ਤੂੰ ਦੇ ਰਿਹਾ, ਮੈਨੂੰ ਕੋਈ ਗੁੱਸਾ ਗਿੱਲਾ ਨਹੀਂ। ਤੇ ਪਰਮਾਤਮਾ ਦੀ ਰਜ਼ਾ ਵਿੱਚ ਰਹਿਣ ਕਰਕੇ ਤੇਰਾ ਭਾਣਾ ਤੂੰ ਹੈ ਮਨਾਏ ਜਿਸਨੂੰ ਹੋਏ ਦਿਆਲਾ, ਤੇ ਉਹਦੇ ਉੱਤੇ ਮਹਾਰਾਜ ਮਿਹਰ ਕਰ ਦਿੰਦਾ ਆਪਣੇ ਫਿਰ। ਇਸ ਕਰਕੇ ਮਹਾਰਾਜ ਕਹਿੰਦੇ ਜਦੋਂ ਕੋਈ ਦੁੱਖ ਆਉਂਦਾ ਸਰੀਰ ਨੂੰ, ਸੁੱਖ ਦੁੱਖ ਦੋਵੇਂ ਦਰ ਕੱਪੜੇ ਪਹਿਰੇ ਜਾਏ ਮਨੁੱਖ, ਤੇ ਉਸ ਨੂੰ ਇੱਕ ਰੱਬ ਦੀ ਦਾਤ ਹੀ ਸਮਝਣੀ ਚਾਹੀਦੀ ਹੈ ਵੀ ਇਹ ਰੱਬ ਦੀ ਦਾਤ ਹੀ ਹੈ। ਪਤਾ ਨਹੀਂ ਕੀ ਵਾਹਿਗੁਰੂ ਦੀ ਕੀ ਇੱਛਾ, ਕੀ ਉਹਦੀ ਮਰਜ਼ੀ ਹੈ ਕਿ ਮੈਨੂੰ ਇਹ ਦੁੱਖ ਮਿਲਿਆ। ਤੇ ਕਦੇ ਵੀ ਵਾਹਿਗੁਰੂ ਨੂੰ ਉਲਾਮਾ ਨਾ ਦਿਓ ਕਿ ਬਾਬਾ ਜੀ ਮੈਨੂੰ ਦੁੱਖ ਕਿਉਂ ਦਿੱਤਾ, ਕਿਉਂਕਿ ਦੁੱਖ ਤੇ ਬਹੁਤ ਵੱਡੇ ਵੱਡੇ ਨੇ ਜਿਹੜੇ ਅਸੀਂ ਝੱਲ ਵੀ ਨਹੀਂ ਪਾਵਾਂਗੇ। ਤੇ ਜਿਨ੍ਹਾਂ ਨੇ ਝੱਲੇ ਉਹਨਾਂ ਨੇ ਸ਼ੁਕਰ ਮਨਾਇਆ ਵੀ ਵਾਹਿਗੁਰੂ ਜੀ ਇਹ ਤਾਂ ਤੇਰਾ ਭਾਣਾ, ਇਹ ਤੇਰੀ ਰਜ਼ਾ, ਤੇ ਰਜ਼ਾ ਵਿੱਚ ਰਹਿਣਾ ਸਿਖਾ ਵਾਹਿਗੁਰੂ, ਇਹ ਸਭ ਤੋਂ ਵੱਡੀ ਗੱਲ ਹੈ। ਇਸ ਕਰਕੇ ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕੈ ਕੋਈ। ਰਜ਼ਾ ਵਿੱਚ ਰਹਿਣ ਕਰਕੇ ਹੀ ਬੰਦ ਖਲਾਸੀ ਹੋ ਸਕਦੀ ਹੈ। ਪਰਮਾਤਮਾ ਦੀ ਰਜ਼ਾ 'ਚ ਰਹੀਏ, ਅਰਦਾਸ ਬੇਨਤੀ ਕਰੀਏ, ਉਹਦਾ ਨਾਮ ਜਪੀਏ, ਬੇਨਤੀਆਂ ਕਰੀਏ, ਉਹਦੀ ਬਾਣੀ ਨੂੰ ਸਮਝੀਏ, ਤਾਂ ਜਾ ਕੇ ਮਹਾਰਾਜ ਕਹਿੰਦੇ ਦੁੱਖਾਂ ਭੁੱਖਾਂ ਤੋਂ ਛੁਟਕਾਰਾ ਹੋ ਸਕਦਾ ਹੈ ਜੀ। ਹੋਰ ਆਖ ਨਾ ਸਕੈ ਕੋਈ, ਹੋਰ ਕੋਈ ਇਸ ਗੱਲ ਨੂੰ ਆਖ ਨਹੀਂ ਸਕਦਾ ਕਿ ਭਾਈ ਕੋਈ ਹੋਰ ਵੀ ਰਸਤਾ ਹੈ। ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜਿਤੀਆਂ ਮੁਕਾਏ। ਤੇ ਜੇ ਕੋਈ ਮਨੁੱਖ ਆਖੇ ਭਾਈ ਉਹਦੀ ਰਜ਼ਾ ਤੋਂ ਬਿਨਾਂ ਹੋਰ ਛੁਟਕਾਰਾ, ਇਸ ਦੁੱਖਾਂ ਭੁੱਖਾਂ ਤੋਂ ਛੁਟਕਾਰਾ ਪਾਉਣ ਦਾ ਹੋਰ ਵੀ ਰਾਹ ਹੈਗਾ, ਜੇ ਕੋਈ ਗੱਲ ਆਖੇ ਤੇ ਫਿਰ ਮਹਾਰਾਜ ਕਹਿੰਦੇ ਵੀ ਉਹ ਗਿਣਤੀ ਵੀ ਨਹੀਂ ਕਰ ਸਕਦਾ ਕਿ ਉਹ ਤੇ ਕਿੰਨੇ ਉਹ ਤੇ ਮਾਰ ਪਏਗੀ, ਉਸ ਨੂੰ ਕਿੰਨੇ ਉਸ ਪਰਮਾਤਮਾ ਦੇ ਵੱਲੋਂ ਕਿੰਨੇ ਦੁੱਖ ਤੇ ਪਰਮਾਤਮਾ ਦੇ ਵੱਲੋਂ ਕਿੰਨੀ ਸਜ਼ਾ ਮਿਲੇਗੀ, ਉਹ ਗਿਣਤੀ ਵੀ ਨਹੀਂ ਕਰ ਸਕਦਾ। ਆਪੇ ਜਾਣੈ ਆਪੇ ਦੇ, ਆਖੈ ਸੇ ਵੀ ਕੇ ਕੇ। ਆਪੇ ਹੀ ਜਾਣਦਾ ਹੈ ਵਾਹਿਗੁਰੂ ਤੇ ਆਪੇ ਹੀ ਦਾਤਾਂ ਕਰਦਾ ਸਾਰਿਆਂ ਨੂੰ। ਇਸ ਗੱਲ ਨੂੰ ਕੋਈ ਬਿਰਲਾ ਹੀ ਆਖਦਾ। ਆਖੈ ਸੇ ਵੀ ਕੇਈ ਕੇ, ਕੇਈ ਕੇ ਦਾ ਭਾਵ ਹੈ ਕੋਈ ਬਿਰਲਾ। ਦੁਨੀਆ ਵਿੱਚ ਮਨੁੱਖ ਤੇ ਬਹੁਤ ਬਣਾਏ ਨੇ, ਪਰ ਸਾਰੇ ਆਪਣੇ ਮਤਲਬ ਨਾਲ ਜੁੜੇ ਨੇ, ਰੱਬ ਤੋਂ ਦਾਤਾਂ ਮੰਗਦੇ ਨੇ, ਰੱਬ ਦਾ ਪਿਆਰ ਕੋਈ ਨਹੀਂ ਮੰਗਦਾ। ਆਪਾਂ ਜਾਂਦੇ ਹਾਂ ਸਾਰੇ ਗੁਰੂ ਘਰਾਂ ਵਿੱਚ ਜਾਂਦੇ ਹਾਂ, ਮੰਦਰਾਂ ਵਿੱਚ ਜਾਂਦੇ ਹਾਂ, ਧਾਰਮਿਕ ਅਸਥਾਨਾਂ 'ਤੇ ਜਾਂਦੇ ਹਾਂ, ਆਪਣੀ ਮੰਗਾਂ ਨੂੰ ਲੈ ਕੇ ਜਾਂਦੇ ਹਾਂ। ਭੀੜ ਵਿੱਚ ਲੱਗ ਕੇ ਉੱਥੇ ਤੇ ਸਾਡੀ ਇੱਛਾ ਪੂਰੀ ਹੋ ਜਾਵੇ, ਇਹ ਸਾਡਾ ਕਾਰਜ ਪਰਮਾਤਮਾ ਕਰ ਦੇਵੇ। ਕੋਈ ਬਿਰਲਾ ਹੀ ਗੁਰਸਿੱਖ ਹੋਏਗਾ ਜੋ ਗੁਰੂ ਸਾਹਿਬ ਨੂੰ ਕਹਿੰਦਾ ਹੋਏਗਾ ਵੀ ਵਾਹਿਗੁਰੂ ਜੀ ਮੈਂ ਤਾਂ ਤੇਰੇ ਦਰਸ਼ਨ ਕਰਨ ਵਾਸਤੇ ਆਇਆ, ਮਾਲਕ ਤੈਨੂੰ ਮਿਲਣ ਵਾਸਤੇ ਆਇਆ, ਤੇਰੇ ਪਿਆਰ ਦਾ ਖਿੱਚਾ ਹੋਇਆ ਆਇਆ, ਤੇਰੇ ਪਿਆਰ ਦੀ ਕਸ਼ਿਸ਼ ਪਈ, ਮੈਂ ਮਿਲਣ ਆਇਆ ਤੈਨੂੰ।
ਤੇ ਇਹ ਗੱਲ ਕਹਿਣ ਵਾਲਾ ਕੋਈ ਬਿਰਲਾ ਹੀ ਹੈ। ਸਤਿਗੁਰੂ ਕਹਿੰਦੇ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਇੱਕ ਬਹੁਤ ਵੱਡੀ ਬਖਸ਼ਿਸ਼ ਹੈ ਰੱਬ ਦੇ ਕੋਲ, ਇੱਕ ਬਹੁਤ ਵੱਡੀ ਦਾਤ ਰੱਬ ਨੇ ਆਪਣੇ ਹੱਥ ਵਿੱਚ ਰੱਖੀ ਹੈ। ਮਹਾਰਾਜ ਕਹਿੰਦੇ ਕਿ ਜਿਸ ਨੂੰ ਪਰਮਾਤਮਾ ਆਪਣੀ ਸਿਫਤ, ਆਪਣੀ ਸਲਾਹ ਬਖਸ਼ਿਸ਼ ਕਰ ਦੇਵੇ, ਆਪਣੀ ਵਡਿਆਈ ਬਖਸ਼ਿਸ਼ ਕਰ ਦੇਵੇ, ਉਹ ਪਾਤਸ਼ਾਹਾਂ ਦਾ ਪਾਤਸ਼ਾਹ ਬਣ ਜਾਂਦਾ। ਐਸੇ ਕਰਕੇ ਆਪਾਂ ਗੁਰੂ ਸਾਹਿਬ ਨੂੰ ਸੱਚੇ ਪਾਤਸ਼ਾਹ ਕਹਿੰਦੇ ਹਾਂ, ਕਿਉਂਕਿ ਜੋ ਗੁਰੂ ਸਾਹਿਬ ਦੇ ਕੋਲ ਅਹੁਦਾ ਉਹ ਕਿਸੇ ਹੋਰ ਕੋਲ ਨਹੀਂ। ਉਹ ਸੱਚਾ ਪਾਤਸ਼ਾਹ, ਉਹ ਬਖਸ਼ਿਸ਼ਾਂ ਕਰਦਾ, ਉਹ ਰਹਿਮਤ ਕਰਦਾ, ਆਪਣੀ ਮਿਹਰ ਕਰਦਾ, ਉਹ ਨਾਮ ਦੀ ਦਾਤ ਬਖਸ਼ਦਾ, ਆਪਣੀ ਸਿਫਤ ਸਲਾਹ ਬਖਸ਼ਿਸ਼ ਕਰਦਾ, ਰੱਬ ਨਾਲ ਜੋੜਦਾ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕਿਤੋਈ, ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ, ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾ ਜੀਵਾਂ ਤਨ ਮਨ ਥੀਵੈ ਹਰਿਆ। ਜਦੋਂ ਰੱਬ ਨੇ ਬਖਸ਼ਿਸ਼ ਕੀਤੀ ਤਾਂ ਮਹਾਰਾਜ ਕਹਿੰਦੇ ਤੈਨੂੰ ਸਤਿਗੁਰੂ ਦੀ ਪ੍ਰਾਪਤੀ ਹੋ ਗਈ, ਤੂੰ ਸਤਿਗੁਰੂ ਨਾਲ ਮਿਲਿਆ, ਸਤਿਗੁਰੂ ਸੱਜਣ ਮਿਲ ਗਿਆ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਸਤਿਗੁਰ ਮੇਰਾ ਮਾਰ ਜਿਵਾਲੈ, ਸਤਿਗੁਰ ਮੇਰਾ ਸਰਬ ਪ੍ਰਤਪਾਲੈ। ਗੁਰੂ ਤੋਂ ਵੱਡੀ ਵਡਿਆਈ ਕਿਸੇ ਕੋਲ ਨਹੀਂ, ਗੁਰੂ ਦੇ ਕੋਲ ਜਿੰਨੀ ਸਮਰੱਥਾ ਕਿਸੇ ਕੋਲ ਨਹੀਂ। ਗੁਰੂ ਨੇ ਨਾਮ ਦੀ ਦਾਤ ਬਖਸ਼ਿਸ਼ ਕੀਤੀ ਹੈ, ਦਾਨਾ ਸਿਰ ਦਾਨ, ਨਾਮ ਦਾਨ, ਇਹ ਸਭ ਤੋਂ ਵੱਡਾ ਦਾਨ ਹੈ। ਇਹ ਗੁਰੂ ਨੇ ਜਿਸ ਨੂੰ ਬਖਸ਼ਿਸ਼ ਕਰ ਦਿੱਤਾ, ਨਾਮ ਦੀ ਦਾਤ ਬਖਸ਼ਿਸ਼ ਕਰ ਦਿੱਤੀ, ਗੁਰੂ ਨੇ ਜਿਸ ਨੂੰ ਆਪਣੀ ਸਿਫਤ ਸਲਾਹ ਬਖਸ਼ਿਸ਼ ਕਰਤੀ, ਉਸ ਤੋਂ ਵੱਡੀ ਹੋਰ ਕੋਈ ਵਡਿਆਈ ਪਰਮਾਤਮਾ ਦੇ ਕੋਲ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਜਿਸ ਨੂੰ ਉਹ ਵਾਹਿਗੁਰੂ ਜੀ ਆਪਣੀ ਸਿਫਤ, ਆਪਣੀ ਸਲਾਹ, ਆਪਣੀ ਵਡਿਆਈ ਬਖਸ਼ਿਸ਼ ਕਰਦੇ ਨੇ, ਆਪਣੇ ਗੁਣ ਗਾਉਣ ਲਾ ਲੈਂਦੇ ਨੇ। ਹੁਣ ਢਾਡੀ ਬੇਕਾਰ ਕਾਰੈ ਲਾਇਆ, ਰਾਤ ਦਿਹੈ ਕੈ ਵਾਰ ਧੁਰੋਂ ਫਰਮਾਇਆ। ਮਹਾਰਾਜ ਕਹਿੰਦੇ ਇਹ ਭਾਈ ਇਹ ਜਿਹੜੀ ਕਾਰ ਹੈ ਰੱਬ ਦੀ, ਬਾਣੀ ਨੂੰ ਗਾਉਣਾ, ਬਾਣੀ ਨੂੰ ਪੜ੍ਹਨਾ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਉਹ ਸੱਚੇ ਪਾਤਸ਼ਾਹ ਜੀ ਜਿਹੜਾ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਉਹਨੂੰ ਗਾ ਰਹੇ ਹਾਂ ਆਪਾਂ, ਉਹਦੀ ਉਪਮਾ ਕਰ ਰਹੇ ਹਾਂ, ਉਹਦੀ ਵਡਿਆਈ ਕਰ ਰਹੇ ਹਾਂ, ਤੁਸੀਂ ਉਹਨੂੰ ਸੁਣ ਰਹੇ ਹੋ। ਇਹ ਕਾਰ ਹੈ, ਉਹਨੂੰ ਸੁਣਨਾ ਵੀ ਕਾਰ ਹੈ। ਇਹ ਇਕੱਲਾ ਇਹ ਨਹੀਂ ਕਿ ਜਿਹੜਾ ਗਾ ਰਿਹਾ ਉਹ ਵੀ ਕਾਰ ਹੈ, ਨਹੀਂ, ਗਾ ਰਿਹਾ ਉਹ ਵੀ ਕਾਰ ਕਰ ਰਿਹਾ ਤੇ ਜਿਹੜਾ ਸੁਣ ਰਿਹਾ ਉਹ ਵੱਡੀ ਕਾਰ ਕਰ ਰਿਹਾ। ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਸੁਣਨ ਦੇ ਨਾਲੋਂ ਵੱਡੇ ਵੱਡੇ ਦੁੱਖ ਤੇ ਪਾਪ ਨਾਸ ਹੋ ਜਾਂਦੇ ਨੇ। ਇਸ ਕਰਕੇ ਗੁਰੂ ਪਿਆਰਿਓ, ਬਹੁਤ ਵੱਡੀ ਦਾਤ ਹੈ ਜਿਹੜੀ ਕਾਰ ਹੈ ਗੁਰੂ ਦੀ, ਨਾਮ ਨੂੰ ਜਪਣਾ, ਨਾਮ ਨੂੰ ਜਪਾਉਣਾ, ਨਾਮ ਨੂੰ ਸੁਣਨਾ, ਨਾਮ ਨੂੰ ਸੁਣਾਉਣਾ, ਪਰਮੇਸ਼ਵਰ ਦੀ ਗੱਲ ਨੂੰ ਸੁਣਨਾ, ਸਮਝਣਾ। ਕੋਈ ਗਾਵੈ ਕੋ ਸੁਣੈ, ਕੋਈ ਕਰੈ ਵਿਚਾਰ, ਕੋ ਉਪਦੇਸੈ ਕੋ ਦ੍ਰਿੜੈ, ਤਿਸ ਕਾ ਹੋਇ ਉਧਾਰ।
ਇਹ ਪੰਜ ਬੰਦੇ ਗੁਰੂ ਸਾਹਿਬ ਕਹਿੰਦੇ ਮੁਕਤ ਨੇ। ਕਿਹੜੇ? ਕੋਈ ਗਾਵੇ, ਗਾਉਣ ਵਾਲਾ, ਕੋਈ ਗਾਉਂਦਾ ਹੋਵੇ, ਕੋਈ ਸੁਣੇ, ਕੋਈ ਸੁਣਨ ਵਾਲਾ, ਕੋਈ ਵਿਚਾਰ ਕਰਨ ਵਾਲਾ, ਉਪਦੇਸ਼ ਕਰਨ ਵਾਲਾ, ਕੋਈ ਦ੍ਰਿੜ ਕਰਨ ਵਾਲਾ, ਇਹ ਸਾਰੇ ਮਹਾਰਾਜ ਕਹਿੰਦੇ ਮੁਕਤ ਨੇ। ਤਿਸ ਕਾ ਹੋਏ ਉਧਾਰ। ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੈ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਚਿਤ ਲਾ ਕੇ ਜਿਹੜਾ ਸੁਣਦਾ ਸਾਧ ਸੰਗਤ, ਤੇ ਬਹੁਤ ਵੱਡੀ ਗੱਲ ਹੈ, ਬੜੀ ਬਖਸ਼ੀਸ਼ ਹੈ ਗੁਰੂ ਸਾਹਿਬ ਦੀ। ਤੇ ਇਸ ਕਰਕੇ ਮੈਂ ਕਹਿੰਦਾ ਵੀ ਜਿਹੜਾ ਗਾਉਂਦਾ ਉਹਦੇ ਨਾਲੋਂ ਵੀ ਵੱਡੀ ਬਖਸ਼ੀਸ਼ ਹੈ ਉਹਨੂੰ ਸੁਣਨਾ ਤੇ ਸਮਝਣਾ। ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਔਰ ਕਥਨੀ ਬਦੋ ਨਾ ਸਗਲੀ ਛਾਰ। ਆਓ ਆਖਰੀ ਪੰਕਤੀ ਨਾਲ ਜੁੜਦੇ ਹਾਂ। ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਭੁੱਲਾਂ ਚੁੱਕਾਂ ਦੀ ਖਿਮਾ, ਬੇਨਤੀਆਂ ਪ੍ਰਵਾਨ ਕਰੋ। ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।